ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਅਸਥਾਨ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ, ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਸਥਾਨ ਆ ਲਾਹੌਰ ਦੇ ਵਿੱਚ, ਜਿੱਥੇ ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣ ਪੀਸੇ, ਬੱਚਿਆਂ ਦੇ ਟੁਕੜੇ ਕਰਵਾ ਕੇ ਗਲਾਂ 'ਚ ਹਾਰ ਪਵਾਏ। ਉਸ ਗੁਰੂ ਘਰ ਦੇ ਨਾਲ ਹੀ ਦੂਸਰੀ ਗਲੀ ਦੇ ਵਿੱਚ ਖੱਬੇ ਹੱਥ ਇਹ ਸਥਾਨ ਹੈ, ਜਿਹਦੀ ਦੇਖ ਰੇਖ ਸਾਂਭ ਸੰਭਾਲ ਨਹੀਂ ਹੋ ਰਹੀ, ਜਿਹਦਾ ਕੋਈ ਮਸਲਾ ਚੱਲ ਰਿਹਾ ਜੇ, ਕੇਸ ਚੱਲ ਰਿਹਾ ਹੈ। ਵੇਖੋ ਕਿੰਨੀ ਵੱਡੀ ਸ਼ਹਾਦਤ ਹੈ, ਪਰ ਸਥਾਨ ਦੀ ਅਜੇ ਸੇਵਾ ਸੰਭਾਲ ਨਹੀਂ ਹੈ। ਪਿਆਰੋ, ਬਾਹਰ ਦੀ ਹਾਲਤ ਵੇਖੋ, ਆਹ ਨਿਸ਼ਾਨ ਸਾਹਿਬ ਦੇ ਉੱਤੇ ਵੇਲ ਬੂਟੀ ਚੜ੍ਹੀ ਹੋਈ ਹੈ। ਕੌਣ ਕਰੇਗਾ ਇਹਨਾਂ ਦੀ ਸੇਵਾ ਸੰਭਾਲ? ਸਿੱਖ ਤੇ ਅੱਜ ਬਾਹਰ ਅਮਰੀਕਾ, ਕੈਨੇਡਾ ਨੂੰ ਦੌੜੀ ਜਾ ਰਿਹਾ, ਇਹਨਾਂ ਦੀ ਕੌਣ ਸੇਵਾ ਸੰਭਾਲ ਕਰੇਗਾ? ਹਰ ਰੋਜ਼ ਆਪਾਂ ਗੁਰੂ ਪਾਸੋਂ ਮੰਗਦੇ ਹਾਂ ਨਾ, ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਦੀਦਾਰੇ। ਨਨਕਾਣਾ ਸਾਹਿਬ ਜਾਵਾਂਗੇ ਲਾਹੌਰ ਵਿੱਚ, ਇਹਨਾਂ ਸਥਾਨਾਂ ਦੇ ਵੀ ਦਰਸ਼ਨ ਕਰਾਂਗੇ। ਸੋ ਆਪਾਂ ਹੀ ਸੇਵਾ ਸੰਭਾਲ ਕਰਨੀ ਹੈ। ਸੋ ਇੱਧਰ ਧਿਆਨ ਦੇਣ ਦੀ ਲੋੜ ਹੈ ਬਹੁਤ।